ਹੋ ਗਿਆ ਕਾਬੂ, ਹੋ ਗਿਆ ਕਾਬੂ। ਅੰਮ੍ਰਿਤਪਾਲ ਦਾ ਭਰਾ ਹੋ ਗਿਆ ਕਾਬੂ। ਅਸਲ ਦੇ ਵਿੱਚ ਅੰਮ੍ਰਿਤਪਾਲ ਦਾ ਭਰਾ ਕਾਬੂ ਨਹੀਂ ਹੋਇਆ, ਅੰਮ੍ਰਿਤਪਾਲ ਕਾਬੂ ਹੋ ਗਿਆ। ਚਾਹੇ ਉਹ ਝੂਠਾ ਚਾਹੇ ਸੱਚਾ, ਪਰ ਪੰਜਾਬ ਦੇ ਵਿੱਚ ਬਦਨਾਮ ਜ਼ਰੂਰ ਹੋ ਗਿਆ, ਕਿਉਂਕਿ ਅੰਮ੍ਰਿਤਪਾਲ ਖਾਲਸਾ ਕੱਲੇ ਖਡੂਰ ਸਾਹਿਬ ਦਾ ਨਹੀਂ, ਖਡੂਰ ਸਾਹਿਬ ਦਾ ਤਾਂ ਐਮਪੀ ਆ, ਕੱਲੇ ਆਪਦੇ ਪਿੰਡ ਦਾ ਨਹੀਂ, ਕੱਲੇ ਪੰਜਾਬ ਦਾ ਨਹੀਂ, ਸਹੀ ਮਾਇਨੇ ਦੇ ਵਿੱਚ ਉਹਦਾ ਨਾਮ ਆ ਜਿਹੜਾ ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਆ ਤੇ ਆਲ ਇੰਡੀਆ ਦੇ ਵਿੱਚ ਵੀ ਨਾਮ ਆ। ਤੇ ਅੱਜ ਜਿਹੜਾ ਨਾਮ ਆ ਉਹ ਜਿਹੜਾ ਖਰਾਬ ਹੋ ਰਿਹਾ, ਉਹ ਮੈਂ ਨਹੀਂ ਕਹਿੰਦਾ ਕਿ ਪੁਲਿਸ ਗਲਤ ਆ, ਮੈਂ ਇਹ ਨਹੀਂ ਕਹਿੰਦਾ ਵੀ ਉੱਥੇ ਅੰਮ੍ਰਿਤਪਾਲ ਦਾ ਭਰਾ ਗਲਤ ਆ, ਪਰ ਗਲਤ ਕੌਣ ਆ, ਸਹੀ ਕੌਣ ਆ, ਉਹ ਤੁਸੀਂ ਆਪ ਵੇਖਣਾ। ਹੁਣ ਇਹ ਗੱਲ ਇਹ ਹੋ ਰਹੀ ਆ ਕਿ ਅੰਮ੍ਰਿਤਪਾਲ ਦਾ ਭਰਾ ਜਿਹੜਾ ਉਹ ਮਤਲਬ ਵੀ ਨਸ਼ਾ ਕਰਦਾ, ਡੋਪ ਟੈਸਟ ਆ ਜਿਹੜੇ ਉਹ ਵੀ ਉਹਦੇ ਪੋਜ਼ਿਟਿਵ ਆ ਗਏ ਆ। ਮੈਂ ਇਹ ਗੱਲ ਕਦੇ ਨਹੀਂ ਕਰਦਾ ਵੀ ਹਾਂ ਭਾਈ ਉਹ ਪੀਂਦਾ ਸੀ ਜਾਂ ਨਹੀਂ ਪੀਂਦਾ ਸੀ, ਪਰ ਮੇਰੇ ਨਾਲ ਜੋ ਮੇਰੇ ਪਰਚੇ ਦੇ ਵਿੱਚ ਹੋਇਆ ਮੈਂ ਉਹ ਪੰਜਾਬ ਦੇ ਲੋਕਾਂ ਨੂੰ ਵੀ ਦੱਸ ਦੇਵਾਂ। ਤੇ ਅੱਜ ਇਹ ਅੰਮ੍ਰਿਤਪਾਲ ਦਾ ਭਰਾ ਸੱਚਾ ਜਾਂ ਝੂਠਾ ਤੁਸੀਂ ਆਪ ਵੇਖ ਲੈਣਾ। ਸਾਡਾ ਮਸਲਾ ਕੁਝ ਹੋਰ ਸੀ, ਪ੍ਰਾਈਵੇਟ ਜਗ੍ਹਾ ਤੇ ਗਏ ਸੀ, ਬੋਲੀ ਲਾਈ ਸੀ, ਬੋਲੀ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਬੰਦਿਆਂ ਨੇ ਜ਼ਮੀਨ ਰੱਖ ਲਈ ਸੀ। ਉਸ ਮਸਲੇ ਦੇ ਵਿੱਚ ਮੈਂ ਕਿਹਾ ਬੋਲੀ ਕਰਾ ਦਿਓ, ਔਰ ਗੱਲ ਕੀ ਹੋਈ, ਮਾੜਾ ਜਿਹਾ ਉੱਥੇ ਬੋਲਚਾਲ ਹੋਈ, ਪਰ ਦਰਖਾਸਤ ਦੇ ਵਿੱਚ ਕੀ ਲਿਖਿਆ ਗਿਆ ਕਿ ਪਿਸਟਲ ਸਿਰ ਤੇ ਰੱਖਤਾ ਸੀ, ਪਰ ਜਿਹੜਾ ਪਿਸਟਲ ਸੀ ਮੇਰਾ ਲਾਇਸੈਂਸੀ ਸੀ, ਉਹ ਤਾਂ ਘਰੇ ਪਿਆ ਸੀ। ਹੁਣ ਸੁਣੀ ਚੱਲੋ ਇਹ ਗੱਲ ਵੀ ਬਣਦਾ ਕੀ ਆ। ਪਰ ਉਸ ਤੋਂ ਬਾਅਦ ਮੈਂ ਪੁਲਿਸ ਦੇ ਨਾਲ ਆਪ ਹੱਥ ਜੋੜ ਕੇ ਨਾਲ ਗਿਆ, ਕਿਉਂਕਿ ਐਡਾ ਕੋਈ ਮਸਲਾ ਨਹੀਂ ਸੀ, ਐਸਐਚਓ ਦੀ ਗੱਡੀ ਦੇ ਵਿੱਚ ਬਹਿ ਕੇ ਗਿਆ। ਪਰ ਵਿੱਚ ਕੀ ਲਿਖਤਾ, ਬੜੀ ਮੁਸ਼ਕਲ ਦੇ ਨਾਲ, ਪਤਾ ਨਹੀਂ ਉਹਨਾਂ ਨੇ ਕਿਹਾ ਵੀ ਹੱਥੋਂ ਪਾਈ ਮਤਲਬ ਗ੍ਰਿਫਤਾਰ ਕੀਤੇ ਆ ਇਹ, ਉਹਨਾਂ ਨੇ ਇਹੋ ਜਿਹਾ ਕੁਝ ਲਿਖ ਦਿੱਤਾ। ਹਾਲਾਂਕਿ ਪੁਲਿਸ ਪਰਚਾ ਨਹੀਂ ਕਰਦੀ ਸੀ, ਉੱਤੋਂ ਦਬਾਅ ਤੇ ਦਬਾਅ ਆਈ ਗਏ ਕਿ ਪਰਚਾ ਕਰੋ, ਪਰਚਾ ਕਰੋ। ਅਸੀਂ ਕੋਲ ਬੈਠੇ ਜਦੋਂ ਫੋਨ ਤੇ ਫੋਨ ਆਈ ਗਏ ਆ, WhatsApp ਕਾਲਾਂ ਆਈ ਗਈਆਂ। ਹੁਣ ਇਸੇ ਤਰ੍ਹਾਂ ਕਿ ਜਿਹੜਾ ਅੰਮ੍ਰਿਤਪਾਲ ਦਾ ਭਰਾ, ਉਹਦੇ ਕੋਲੋਂ ਜਿਹੜਾ 4-5 ਗ੍ਰਾਮ ਜਿਹੜਾ ਵੀ ਕਹਿ ਰਹੇ ਆ ਡਰੱਗਸ ਫੜੀ ਗਈ ਆ। ਇੱਥੇ ਪੰਜਾਬ ਦੇ ਵਿੱਚ ਜੇਕਰ ਵੇਖੀਏ ਤਾਂ ਮੈਂ ਇੱਥੇ ਹੁਣੇ ਆਪਣੇ ਇੱਕ ਐਡਵੋਕੇਟ ਸਾਹਿਬ ਆ, ਉਹਨਾਂ ਦੀ Interview ਸੁਣ ਰਿਹਾ ਸੀ ਕਿ ਮੈਂ ਨਹੀਂ ਆਖਿਆ ਅੱਜ ਤੱਕ ਵੇਖਿਆ ਕਿ ਜਿਹੜਾ 4 ਗ੍ਰਾਮ ਤੇ ਐਸਐਸਪੀ ਬਹਿ ਕੇ ਪ੍ਰੈਸ ਕਾਨਫਰੰਸ ਕਰਦਾ ਹੋਵੇ, ਤੇ ਜਦੋਂ ਮੀਡੀਆ ਨੇ ਪੁੱਛਿਆ ਕਿ ਜੀ ਇਹ ਅੰਮ੍ਰਿਤਪਾਲ ਦਾ ਭਰਾ ਸੀ, ਤੇ ਉਹਨਾਂ ਨੇ ਕਿਹਾ ਇਹ ਤਾਂ ਜੀ ਇਨਵੈਸਟੀਗੇਸ਼ਨ। ਮੈਂ ਇੱਥੇ ਪੁਲਿਸ ਨੂੰ ਗਲਤ ਨਹੀਂ ਕਹੂੰਗਾ, ਕਿਉਂਕਿ ਇਹਦਾ ਭਾਈ ਕੰਮ ਹੁੰਦੇ ਆਏ ਆ, ਪਰ ਹੁਣ ਗੱਲ ਇੱਥੇ ਆ ਕਿ ਜੇਕਰ ਨਸ਼ਾ ਕਰਦਾ ਹੁੰਦਾ ਭਰਾ, ਤਾਂ ਪਹਿਲਾਂ ਅੰਮ੍ਰਿਤਪਾਲ ਖਾਲਸਾ ਨੇ ਆਪਦੇ ਭਰਾ ਨੂੰ, ਯਾਦ ਰੱਖੋ, ਰੋਕਣਾ ਸੀਗਾ, ਨਾ ਕਿ ਇਕੱਲੇ ਪੰਜਾਬ ਚ ਆ ਕੇ ਨਸ਼ੇ ਦਾ ਮੁੱਦਾ ਚੱਕਣਾ ਸੀਗਾ, ਪਹਿਲਾਂ ਉਹਨੂੰ ਰੋਕਣਾ ਸੀ। ਫਿਰ ਮਸਲਾ ਇਹ ਆ ਕਿ ਜੇਕਰ ਭਰਾਵੋ ਕੋਈ ਪੰਜਾਬ ਦੀ ਗੱਲ ਕਰ ਰਿਹਾ, ਮੈਂ ਤਾਂ ਕੁਛ ਵੀ ਨਹੀਂਗਾ, ਜੇ ਮੇਰੇ ਨਾਲ ਐਡੀ ਰਾਜਨੀਤੀ ਹੋ ਰਹੀ ਆ, ਨਜਾਇਜ਼ ਅਸਲੇ ਪਾ ਕੇ ਦੂਜੇ ਦਿਨੋਂ ਮੇਰੇ ਤੋਂ ਮੰਗਵਾਏ ਗਏ ਕਿ ਲਿਆ ਕੇ ਦੇ, ਨਹੀਂ ਤਾਂ ਤੇਰੀ ਸਾਨੂੰ ਰਿਮਾਂਡ ਲੈਣੀ ਪੈਣੀ ਆ। ਤੇ ਰਿਮਾਂਡ ਲਏ ਦੇ ਵਿੱਚ ਉਹਦੇ ਵਿੱਚ ਸਾਨੂੰ ਪਤਾ ਵੀ ਅਸੀਂ ਕੀ ਕੁਛ ਕਰਨਾ, ਸਾਨੂੰ ਲਿਆ ਦੇ, ਤੇਰੀ ਜ਼ਮਾਨਤ ਨਹੀਂ ਹੋਣੀ। ਉਹਦੇ ਵਿੱਚ ਮੈਨੂੰ ਧਜਾ ਕੇ ਅਸਲਾ ਮੰਗਵਾਇਆ ਜਾਂਦਾ। ਉਸੇ ਤਰ੍ਹਾਂ ਅੱਜ ਸਰਕਾਰ ਵੱਲੋਂ ਕਹਿ ਲਈਏ ਕਿ ਅੱਜ ਅੰਮ੍ਰਿਤਪਾਲ ਖਾਲਸਾ ਦਾ ਨਾਂ ਬਦਨਾਮ ਕੀਤਾ ਜਾ ਰਿਹਾ। ਜੇਕਰ ਨਸ਼ਾ ਕਰਨ ਦੀ ਗੱਲ ਆਉਂਦੀ ਆ ਤਾਂ ਸਾਰਾ ਪੰਜਾਬ ਨਸ਼ਾ ਕਰ ਰਿਹਾ, ਉੱਥੇ ਸਰਕਾਰ ਨੂੰ ਗ੍ਰਿਫਤਾਰ ਕਿਉਂ ਨਹੀਂ ਕਰਦੇ? ਜਿਹੜੇ ਮੇਰੇ ਸਵਾਲ ਆ, ਜੇਕਰ ਅੱਜ ਪੰਜਾਬ ਦੇ ਵਿੱਚ ਲਗਭਗ ਹਰ ਦਿਨ ਬਾਹਲੀਆਂ ਨਹੀਂ ਤਾਂ ਲਗਭਗ 20-25 ਮੌਤਾਂ ਪੰਜਾਬ ਦੇ ਵਿੱਚ ਚਿੱਟੇ ਦੇ ਨਾਲ ਹੁੰਦੀਆਂ। ਮੇਰੇ ਏਰੀਏ ਦੇ ਵਿੱਚ, ਮੇਰੇ ਹਲਕੇ ਦੇ ਵਿੱਚ, ਇੱਕ ਪਿੰਡ ਦੇ ਵਿੱਚ ਤਕਰੀਬਨ 11 ਮੌਤਾਂ ਹੋਈਆਂ ਚਿੱਟੇ ਦੇ ਨਾਲ, ਨਸ਼ੇ ਦੇ ਨਾਲ ਮੌਤਾਂ ਹੋਈਆਂ। ਤਾਂ ਉਸ ਟਾਈਮ ਤੇ ਹਲਕੇ ਦੇ ਐਮਐਲਏ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ? ਕਿਉਂਕਿ ਪੀਂਦੇ ਤਾਂ ਹੋਰ ਆ ਤੇ ਔਰ ਜਿਹੜਾ ਕਹਿ ਲਓ ਸਰਕਾਰ ਤਾਂ ਇੱਥੇ ਮੌਜੂਦਾ ਜਿਹੜੀ, ਜਾਂ ਅੱਜ ਜਿਹੜੇ ਪੰਜਾਬ ਦੇ ਵਿੱਚ ਨਸ਼ੇ ਦੇ ਨਾਲ ਜਿਹੜੀਆਂ ਮੌਤਾਂ ਹੋ ਰਹੀਆਂ, ਉੱਥੇ ਕਿਸੇ ਸਰਪੰਚ ਤੇ ਪਰਚਾ ਕਿਉਂ ਨਹੀਂ ਪੈਂਦਾ? ਉੱਥੇ ਪਰਚਾ ਪੀਣ ਵਾਲਿਆਂ ਤੇ ਕਿਉਂ ਨਹੀਂ ਪੈਂਦਾ ਵੀ ਦੂਜੇ ਜਿਹੜੇ ਪੀਂਦੇ ਆ ਉਹਨਾਂ ਨੂੰ ਫੜੋ? ਗੱਲ ਨਾਮ ਬਦਨਾਮ ਦੀ ਆ। ਜੇਕਰ ਨਸ਼ਾ ਪੀਣ ਵਾਲਿਆਂ ਨੂੰ ਰੋਕਿਆ ਜਾਂਦਾ ਤੇ ਮੈਂ ਗਰੰਟੀ ਦੇ ਨਾਲ ਕਹਿਣਾ ਕਿ ਯਾਦ ਰੱਖੋ ਕਿ ਅੱਜ ਨੂੰ ਨਸ਼ਾ ਬੰਦ ਹੋਣਾ ਸੀ, ਪਰ ਨਾਮ ਬਦਨਾਮ ਆ। ਮੈਂ ਪਹਿਲਾਂ ਇੱਕ ਮੀਡੀਆ ਚੈਨਲ ਵਾਲੇ ਸੱਜਣ ਨੂੰ ਫੋਨ ਕੀਤਾ, ਮੈਂ ਕਿਹਾ ਕਿ ਵੇਚਣ ਵਾਲਿਆਂ ਚ ਪਾਇਆ ਕਿ? ਕਹਿੰਦੇ ਨਹੀਂ, ਪੀਂਦੇ ਸੀ। ਮੈਨੂੰ ਕਹਿੰਦੇ ਵੀ ਤੂੰ ਨਾ ਇਸ ਮਸਲੇ ਤੇ ਬੋਲੀਂ। ਮੈਂ ਕਿਹਾ ਮੈਂ ਤਾਂ ਕੀ ਬੋਲਣਾ, ਮੈਂ ਦੱਸ ਤਾਂ ਦੇਵਾਂ ਭਰਾਵਾ ਜਿਹੜੀ ਮੇਰੇ ਨਾਲ ਪਰਚੇ ਚ ਹੋਈ ਸੀ। ਮੇਰੇ ਕੋਈ ਸਬੂਤ ਨਹੀਂ ਮੰਨੇ ਗਏ। ਔਰ ਜਿਹੜਾ ਕਹਿ ਲਓ ਨਜਾਇਜ਼ ਮੇਰੀਆਂ ਗੱਡੀਆਂ ਪਾਈਆਂ ਗਈਆਂ, ਇੱਕ ਤਾਂ ਪਿੱਛੋਂ ਬੰਦੇ ਲੈਣ ਹੀ ਆਏ ਸੀ ਤੇ ਉਹਨਾਂ ਨੂੰ ਮਤਲਬ ਗੱਡੀ ਰੱਖ ਲਈ ਉਹਨਾਂ ਕੋਲੋਂ, ਔਰ ਜੋ ਕੁਝ ਲਿਖਿਆ ਗਿਆ ਉਹ ਕੁਝ ਹੋਇਆ ਹੀ ਨਹੀਂ ਸੀ। 12 ਬੰਦੇ ਪਾ ਦਿੱਤੇ ਵੀ ਇਹ ਤਾਂ ਜੀ, ਇਹ ਤਾਂ ਮਤਲਬ ਇਹਨਾਂ ਨੇ ਤਾਂ ਪੂਰਾ ਹਮਲੇ ਚੱਕ ਤੇ ਬਹੁਤ ਕੁਝ ਵਿਖਾ ਦਿੱਤਾ, ਹਾਲਾਂਕਿ ਉਹ ਗੱਲਾਂ ਹੋਈਆਂ ਹੀ ਨਹੀਂ। ਫਿਰ ਭਾਈ ਮੈਂ ਕਿਹਾ ਮੈਂ ਕੁਛ ਨਹੀਂ ਤੇ ਉਹ ਤਾਂ ਅੱਗੋਂ ਕੀ ਦੇ ਕੁਛ ਆ, ਉਹਨਾਂ ਨਾਲ ਤਾਂ ਕਿਤੇ ਨਾ ਕਿਤੇ ਸਿਆਸਤ ਹੋ ਸਕਦੀ ਆ। ਜੇਕਰ ਚਿੱਟੇ ਪੀਂਦੇ ਹੁੰਦੇ ਜਾਂ ਮਤਲਬ ਕੋਈ ਵੀ ਨਸ਼ਾ ਕਰਦਾ ਹੁੰਦਾ ਉਹਦਾ ਭਰਾ, ਤੇ ਆਪਾਂ ਤਾਂ ਸਾਰਿਆਂ ਤੇ, ਮੈਂ ਤਾਂ ਇੱਥੇ ਗੱਲ ਇਹ ਕਹੂੰਗਾ ਭਾਈ, ਮੈਂ ਨਾ ਇੱਥੇ ਪੁਲਿਸ ਨੂੰ ਮਾੜਾ ਕਵਾਂ ਤੇ ਨਾ ਹੀ ਮੈਂ ਮਾੜਾ ਕਵਾਂ ਕਿਸੇ ਹੋਰ ਨੂੰ, ਪਰ ਸਰਕਾਰ ਨੂੰ ਇੰਨੀ ਕੁ ਬੇਨਤੀ ਕਰਦਾ ਕਿ ਤੁਹਾਨੂੰ ਪਤਾ ਕਿ ਅੰਮ੍ਰਿਤਪਾਲ ਆ ਜਿਹੜਾ ਉਹ ਜੇਤੂ ਹੋ ਗਿਆ। ਜਿਹੜੇ ਉਹਦੇ ਨਾਲ ਦੇ ਸਾਥੀ ਆ ਉਹ ਇਹ ਗੱਲਾਂ ਕਰ ਰਹੇ ਆ ਕਿ ਜੇ ਉਹ ਵੀ ਜਿਮਨੀ ਚੋਣਾਂ ਐਮਐਲਏ ਦੀਆਂ ਲੜ ਸਕਦੇ ਆ। ਪੰਜਾਬ ਦੇ ਵਿੱਚ ਗੱਲ ਕੀ ਚੱਲ ਪਈ ਆ ਕਿ ਜੇਕਰ 2027 ਤੱਕ ਅੰਮ੍ਰਿਤਪਾਲ ਖਾਲਸਾ ਨੇ ਆਪਦੀ ਪਾਰਟੀ ਬਣਾ ਲਈ ਤੇ ਪੰਜਾਬ ਵਾਲਿਆਂ ਨੇ ਜਿਵੇਂ ਝਾੜੂ ਤੇ ਯਕੀਨ ਕਰਕੇ ਬਣਾਇਆ, ਉਸੇ ਤਰ੍ਹਾਂ ਲੋਕ ਅੱਕਿਆਂ ਨੇ ਭਾਈ ਅੰਮ੍ਰਿਤਪਾਲ ਖਾਲਸਾ ਦੀ ਜਿਹੜੀ ਵਾਰਿਸ ਪੰਜਾਬ ਦੀ ਹੋ ਸਕਦਾ ਹੈ ਪਾਰਟੀ ਬਣ ਜੇ। ਇਹ ਮੇਰੇ ਸਵਾਲ ਨਹੀਂ, ਇਹ ਲੋਕਾਂ ਦੀਆਂ ਗੱਲਾਂ, ਇਹ ਸੱਥਾਂ 'ਚ ਮੈਂ ਸੁਣਦਾ ਰਹਿੰਦਾ ਜਿਹੜੀਆਂ, ਤੇ ਉਹ ਪਾਰਟੀ ਆ ਜਾਣੀ ਹੈ। ਕਿਤੇ ਨਾਮ ਬਦਨਾਮ ਕਰਨ ਦੀ ਗੱਲ ਤਾਂ ਨਹੀਂ। ਜੇਕਰ ਗੱਲ ਇੱਥੇ ਇਹੀ ਆਉਂਦੀ ਆ, ਅੱਗੇ ਸੁਖਪਾਲ ਸਿੰਘ ਖਹਿਰਾ ਜਿਹਦਾ ਅੱਗੇ ਉਹਦਾ ਵੀ ਅੱਗੇ ਜਿਹੜਾ ਪਰਚਾ ਪਾ ਕੇ ਜਿਹਨੂੰ ਰੱਖਿਆ ਵਿਚਾਰੇ ਨੂੰ 2 ਕੁ ਮਹੀਨੇ ਰੱਖਿਆ, ਭਾਵੇਂ ਸਾਡੇ ਮਸਲਿਆਂ ਤੇ ਤਾਂ ਕੋਈ ਨਹੀਂ ਬੋਲਦਾ, ਸਾਡੇ ਮਸਲਿਆਂ ਤੇ ਤਾਂ ਕੋਈ ਬੰਦੇ ਜਿਹੜਾ ਕਹਿ ਲਓ ਜਿਵੇਂ ਕਿਸੇ ਨੂੰ ਕੁਛ ਕਹਿਤਾ ਉਵੇਂ ਚੁੱਪ ਕਰਕੇ ਬਹਿ ਜਾਂਦੇ ਆ, ਪਰ ਮੈਂ ਸੱਚ ਤੇ ਹਮੇਸ਼ਾ ਬੋਲਦਾ। ਭਾਵੇਂ ਸਾਡੇ ਵਾਰੀ ਅੰਮ੍ਰਿਤਪਾਲ ਦਾ ਭਰਾ ਨਹੀਂ ਬੋਲਿਆ, ਅਸੀਂ ਤਾਂ ਬੋਲਦੇ ਸੀ, ਸਾਡੇ ਵਾਰੀ ਤਾਂ ਭਾਵੇਂ ਨਹੀਂ ਬੋਲਿਆ, ਪਰ ਅਸੀਂ ਸੱਚ ਤੇ ਬੋਲਦੇ ਆ। ਸੱਚ ਬੋਲਣਾ ਇਹਦਾ ਸਾਨੂੰ ਬਾਬਾ ਸਾਹਿਬ ਅੰਬੇਦਕਰ ਜੀ ਨੇ ਅਧਿਕਾਰ ਦਿੱਤਾ, ਉਹ ਅਸੀਂ ਬੋਲ ਸਕਦੇ ਹਾਂ ਤੇ ਅਸੀਂ ਕੋਈ ਗੈਰ ਕਾਨੂੰਨੀ ਗੱਲ ਨਹੀਂ ਕਰਦੇ। ਪਰ ਅਸੀਂ ਇੰਨੀ ਜ਼ਰੂਰ ਗੱਲ ਕਵਾਂਗੇ ਕਿ ਭਾਈ ਅੰਮ੍ਰਿਤਪਾਲ ਖਾਲਸਾ ਦਾ ਨਾਮ ਬਦਨਾਮ ਨਾ ਕਰੋ, ਯਾਦ ਰੱਖੋ ਗੱਲ। ਤੇ ਅੱਗੇ ਤੋਂ ਜਿਹੜੇ ਵੀ ਐਮਐਲਏ ਜਾਂ ਭਾਈ ਕੋਈ ਹੋਰ ਆ, ਜਿਹੜੇ ਤੁਹਾਡੇ ਨਾਲ ਦੇ ਸਾਥੀ ਆ, ਉਹਨਾਂ ਨੂੰ ਪਹਿਲਾਂ ਵੇਖ ਲਿਆ ਕਰੋ, ਕਿਉਂਕਿ ਤੁਹਾਡੇ ਨਾਲ ਦੀਆਂ ਜਿਹੜੀਆਂ ਫੋਟੋ ਖਿਚਾਈਆਂ ਨਾ, ਉਹ ਵੀ ਅਗਾਂਹ ਸਵਾਲ ਪੈਦਾ ਹੋ ਜਾਂਦੇ ਆ। ਸਮਝਦਾਰ ਨੂੰ ਇਸ਼ਾਰਾ ਕਾਫੀ ਹੁੰਦਾ। ਹੁਣ ਇੱਕ ਗੱਲ ਤਾਂ ਜ਼ਰੂਰ ਆ, ਇੱਥੇ ਅਸੀਂ ਤਾਂ ਹੁਣ ਸਾਨੂੰ ਤਾਂ ਹੁਣ ਚੱਕਰ 'ਚ ਇਹੋ ਜਿਹਾ ਪਾਤਾ ਵੀ ਉਹਨਾਂ ਨੇ ਵੇਚਣ ਵਾਲਿਆਂ 'ਚ ਤਾਂ ਨਹੀਂ ਪਾਇਆ ਵੀ ਕਿਉਂਕਿ ਪੰਜਾਬ ਵਿਰੋਧ ਕਰੂਗਾ। ਹੁਣ ਇੱਥੇ ਤਾਂ ਇਹ ਹੋ ਗਿਆ ਪੀਣ ਵਾਲਿਆਂ 'ਚ, ਉਹ ਸਾਰੇ ਸੋਚੀ ਜਾਂਦੇ ਸਬੂਤ ਕੋਈ ਆਉਣ ਦਿਓ, ਸਬੂਤ ਕੋਈ ਆਉਣ ਦਿਓ। ਤੇ ਸਬੂਤਾਂ ਦਾ ਕੀ ਆ? ਸਬੂਤ ਤਾਂ ਜਿਹੜੀ ਸਰਕਾਰ ਚਾਹਵੇ ਉਹੀ ਆ ਜਾਣੇ। ਅੱਗੇ ਗਾਨੀ ਚੋਰੀ ਦੇ ਜਿਹੜੇ, ਚਲੋ ਮੈਂ ਫਿਰ ਵੀ ਇੱਥੇ ਗੱਲ ਕਹੂੰਗਾ ਕਿਉਂਕਿ ਇਹ ਮੁੱਦਾ ਸਰਕਾਰ ਤੇ। ਅੱਗੇ ਭਾਨੇ ਸਿੱਧੂ ਦੀ ਗ੍ਰਿਫਤਾਰੀ ਕਿਤੇ ਦੀ ਕਿਤੇ ਹੁੰਦੀ ਸੀ ਤੇ ਰੌਲਾ ਕੀ ਹੁੰਦਾ ਸੀ? ਗਾਨੀ ਚੋਰੀ ਦਾ। ਹੁਣ ਸਬੂਤ ਉਹਨਾਂ ਦੇ ਵੀ ਹੈ ਨਹੀਂ ਸੀ, ਤਾਂ ਵੀ ਅਗਲੇ ਨੇ ਰੱਖੀ ਰੱਖਿਆ। ਸਬੂਤ ਤਾਂ ਸਾਡਾ ਵੀ ਕੋਈ ਹੈ ਨਹੀਂ ਸੀ ਵੀ ਭਾਈ ਗੰਨ ਰੱਖੀ ਕਿ ਨਹੀਂ ਰੱਖੀ, ਸਾਨੂੰ ਵੀ 5-7 ਦਿਨ ਵਿੱਚ ਰੱਖ ਹੀ ਲਿਆ।
ਇਹ ਯਾਦ ਰੱਖੋ ਗੱਲ ਕਿ ਨਾਮ ਬਦਨਾਮ ਕਰਨ ਵਾਸਤੇ ਸਭ ਕੁਝ ਹੁੰਦਾ। ਬਾਕੀ ਭਾਈ ਰੱਬ ਰਾਖਾ, ਪੁਲਿਸ ਦੇ ਸਬੂਤ ਵੇਖਾਂ, ਕਿਉਂਕਿ ਨਵਾਂ ਕਾਨੂੰਨ ਤੇ ਇਹ ਕਹਿੰਦਾ ਕਿ ਜਦੋਂ ਤੁਸੀਂ ਦੋਸ਼ੀ ਨੂੰ ਫੜਦੇ ਹੋ ਤਾਂ ਤੁਹਾਨੂੰ ਨਾਲ ਵੀਡੀਓਗ੍ਰਾਫੀ ਕਰਨੀ ਜ਼ਰੂਰ ਬਣਦੀ ਆ। ਇਹ ਸੁਣਿਆ ਵੀ ਆ, ਮੀਡੀਆ ਚੈਨਲਾਂ ਤੇ ਵੀ ਸੁਣਿਆ ਤੇ ਦੋ ਤਿੰਨ ਵਕੀਲਾਂ ਕੋਲ ਬੈਠੇ ਸੀ, ਉਹਨਾਂ ਨੇ ਵੀ ਦੱਸਿਆ ਸੀ। ਹੁਣ ਇਹ ਵੇਖੋ ਵੀ ਵੀਡੀਓਗ੍ਰਾਫੀ ਉਹਨਾਂ ਕੋਲ ਜਿਵੇਂ ਦੱਸ ਰਹੇ ਆ ਵੀ ਉਹ ਵੀਡੀਓਗ੍ਰਾਫੀ ਸਾਰੀ ਉਹਨਾਂ ਕੋਲ ਹੈਗੀ ਆ ਜਾਂ ਨਹੀਂ ਹੈਗੀ, ਜਾਂ ਮਤਲਬ ਬਰਾਮਦ ਕੀਤੇ ਦੀ, ਉਹ ਸਾਰਾ ਕੁਝ ਦੱਸਣਗੇ ਵੀ ਹਾਂ ਭਾਈ ਦੱਸੋ ਵੀ ਉਹ ਵੀਡੀਓਗ੍ਰਾਫੀ ਜਾਂ ਕਿਵੇਂ ਆ ਕਿਵੇਂ ਨਹੀਂ, ਉਹ ਸਰਕਾਰ ਆਪਣੇ ਆਪ ਦੱਸੂਗੀ। ਕਿਉਂਕਿ ਮੈਂ ਪੁਲਿਸ ਪ੍ਰਸ਼ਾਸਨ ਨੂੰ ਨਹੀਂ ਕਹਿੰਦਾ, ਇਹ ਸਹੀ ਮਾਇਨੇ ਦੇ ਵਿੱਚ ਜੇਕਰ ਪੁਲਿਸ ਪ੍ਰਸ਼ਾਸਨ ਨੂੰ ਖੁੱਲ੍ਹ ਮਿਲ ਜੇ ਕਿ ਚਿੱਟਾ ਜਿਹੜਾ ਉਹ 11-12 ਦਿਨਾਂ 'ਚ ਬੰਦ ਚਾਹੀਦਾ, ਤੇ ਮੈਂ ਗਾਰੰਟੀ ਦੇ ਨਾਲ ਕਹਿਣਾ ਸਰਕਾਰ ਕੋਈ ਵੀ ਹੋਵੇ ਉਹ ਪੁਲਿਸ ਤੋਂ ਆਪਦਾ ਥੋੜਾ ਜਿਹਾ ਦਬਾਅ ਪਾਸੇ ਕਰੇ। ਕਿਉਂਕਿ ਆਪਾਂ ਅਕਸਰ ਵੇਖਿਆ ਕਿ ਥਾਣੇ ਕਚਹਿਰੀਆਂ ਦੇ ਵਿੱਚ ਰਾਜਨੀਤਿਕ ਲੀਡਰਾਂ ਦੀ ਜ਼ਿਆਦਾ ਚੱਲਦੀ ਆ। ਜੇਕਰ ਥਾਣੇ ਕਚਹਿਰੀਆਂ ਦੇ ਵਿੱਚ ਰਾਜਨੀਤਿਕ ਲੀਡਰਾਂ ਦੀ ਚੱਲਣੀ ਬੰਦ ਹੋ ਜੇ ਤਾਂ ਫਿਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਵੇਖੋ ਜੇ। ਤੇ ਪਰ ਇੰਨੀ ਗੱਲ ਕਵਾਂਗੇ ਕਿ ਭਾਈ ਜੇਕਰ ਮੈਂ ਤਾਂ ਇੱਥੇ ਵੀ ਕਹਿਣਾ, ਜੇਕਰ ਜਿਹੜਾ ਬੰਦਾ ਦੋਸ਼ੀ ਆ, ਤੁਸੀਂ ਦੋਸ਼ੀ ਨੂੰ ਵੇਖੋ। ਹੁਣ ਇਹ ਨਹੀਂ ਨਾ ਮਤਲਬ ਇਹ ਹੁੰਦਾ ਵੀ ਆਪਾਂ ਜਿਹੜਾ ਕਹਿ ਲਓ ਸਿੱਧੇ ਹਿਸਾਬ ਤੇ ਇੱਕ ਮੈਂ ਉਦਾਹਰਨ ਦੇ ਰਿਹਾ, ਮੰਨ ਲਓ ਕੋਈ ਡੀਐਸਪੀ ਆ, ਡੀਐਸਪੀ ਦਾ ਭਰਾ ਉਹ ਨਸ਼ਾ ਕਰਦਾ ਤੇ ਆਪਾਂ ਇਹ ਕਵਾਂਗੇ ਡੀਐਸਪੀ ਦਾ ਭਰਾ ਫਲਾਨਾ, ਆਪਾਂ ਡੀਐਸਪੀ ਦਾ ਨਾਂ ਦਾ ਕੀ ਵਿੱਚ ਸਿਸਟਮ ਹੋ ਗਿਆ ਉਹਦਾ ਇਹ ਵੇਖੋ। ਤੇ ਜੇਕਰ ਅੱਜ ਇਹੀ ਐਮਐਲਏ ਦੇ ਮਤਲਬ ਅੱਜ ਕੋਈ ਰਾਜਨੀਤਿਕ ਪਾਰਟੀ ਦਾ ਜੇਕਰ ਇਹੀ ਸਿਸਟਮ ਹੁੰਦਾ ਤੇ ਪਹਿਲੀ ਗੱਲ ਤਾਂ ਮਸਲਾ ਹੀ ਨਹੀਂ ਸਾਹਮਣੇ ਆਉਣਾ ਸੀ, ਬਣਨਾ ਹੀ ਨਹੀਂ ਸੀ। ਪਰ ਉੱਥੇ ਗੱਲਾਂ ਕੀ ਹੋਣੀਆਂ ਸੀ, ਉਹ ਇੱਕ ਰਾਜਨੀਤਿਕ ਲੀਡਰ ਨੇ ਬਿਆਨ ਦੇ ਦੇਣੇ ਸੀ ਕਿ ਹਾਂਜੀ ਸਾਡੇ ਤਾਂ ਨਹੀਂ ਮਸਲਾ ਇਹ, ਸਾਡੇ ਬੰਦੇ ਹੀ ਹੈ ਨਹੀਂ ਜੀ ਇਹ, ਉੱਥੇ ਹੀ ਮਸਲਾ ਖਤਮ ਹੋ ਜਾਣਾ ਸੀ। ਪਰ ਉਹ ਹੁਣ ਜਾਣ ਕੇ ਨਾਮ ਬਦਨਾਮ, ਨਾਮ ਬਦਨਾਮ, ਨਾਮ ਬਦਨਾਮ ਵਾਲੀ ਗੱਲ ਹੋਈ ਪਈ ਆ ਵੀ ਉਸੇ ਤਰ੍ਹਾਂ ਬਦਨਾਮ ਕਰੋ। ਪਰ ਇਹ ਪੰਜਾਬ ਦੇ ਲੋਕ ਆ, ਇੱਥੇ ਕਈ ਸਰਕਾਰਾਂ, ਮੈਂ ਤਾਂ ਇਹ ਕਹੂੰਗਾ ਕਿ ਇੱਥੇ ਪੀਣ ਵਾਲਿਆਂ ਨੂੰ ਫੜੀ ਜਾਂਦੇ ਆ, ਜੇਕਰ ਵਾਕਈ ਪੀਣ ਵਾਲਿਆਂ ਨੂੰ ਫੜ ਕੇ ਚਿੱਟਾ ਬੰਦ ਹੁੰਦਾ ਤੇ ਜ਼ਰੂਰ ਕਰੋ। ਨਸ਼ਾ ਕੋਈ ਵੀ ਬੰਦ ਹੁੰਦਾ, ਚਾਹੇ ਕੋਈ ਵੀ ਡਰੱਗਸ ਆ, ਕੋਈ ਮਤਲਬ ਕੋਈ ਚੀਜ਼ ਆਉਂਦੀ ਆ, ਉਹ ਬੰਦ ਹੁੰਦੀ ਆ ਫਿਰ ਬੰਦ ਕਰੋ। ਪਰ ਸਭ ਤੋਂ ਵੱਡੀ ਗੱਲ ਕੀ ਆ ਕਿ ਮੈਂ ਤਾਂ ਇਹ ਕਹੂੰਗਾ ਕਿ ਇੱਥੇ ਪੰਜਾਬ ਦੇ ਵਿੱਚ ਡੇਲੀ ਮੌਤਾਂ ਹੁੰਦੀਆਂ ਨਸ਼ੇ ਦੇ ਨਾਲ, ਹਲੇ ਤੱਕ ਸਰਕਾਰ ਤੇ ਪਰਚਾ ਨਹੀਂ ਪਿਆ, ਕਿਉਂਕਿ ਸਰਕਾਰ ਇਸ ਟਾਈਮ ਜ਼ਿੰਮੇਦਾਰ ਆ ਪੰਜਾਬ ਦੀ। ਮੈਂ ਇਹ ਨਹੀਂ ਕਹਿੰਦਾ ਫਲਾਨਾ ਵਿਕਾ ਰਿਹਾ, ਮੈਂ ਨਹੀਂ ਕਹਿੰਦਾ ਉਹ ਵਿਕਾ ਰਿਹਾ, ਆਹ ਵਿਕਾ ਰਿਹਾ।
ਪਰ ਜ਼ਿੰਮੇਦਾਰ ਆ ਸਰਕਾਰ ਇਸ ਟਾਈਮ ਪੰਜਾਬ ਦੀ, ਤੇ ਪੰਜਾਬ ਦੀ ਮਾਂ-ਬਾਪ ਸਰਕਾਰ ਆ। ਕਾਨੂੰਨ ਵਿਧਾਨ ਸਭਾ 'ਚ ਪੰਜਾਬ ਨੂੰ ਚਲਾਉਣ ਵਾਸਤੇ ਇਹਨਾਂ ਨੇ ਪਾਉਣੇ ਆ, ਤੇ ਜਿਹੜੇ ਉਹੀ ਪੰਜਾਬ ਦੇ ਵਿੱਚ ਮੌਤਾਂ ਹੋਣ ਨਸ਼ੇ ਦੇ ਨਾਲ, ਤੇ ਸਰਕਾਰ ਜਵਾਬਦੇਹੀ ਹੁੰਦੀ ਆ ਵੀ ਇਹ ਆ ਕਿੱਥੋਂ ਰਿਹਾ, ਤੁਸੀਂ ਕਰ ਕੀ ਰਹੇ ਆ। ਪਰ ਹਲੇ ਤੱਕ ਸਰਕਾਰ ਨੂੰ ਕੋਈ ਵੀ ਜਵਾਬਦੇਹੀ ਨਹੀਂ ਹੋਈ। ਜਿਹੜੇ ਚਿੱਟਾ ਬੰਦ ਕਰਾਉਣ ਦੀਆਂ ਗੱਲਾਂ ਕਰਦੇ ਆ, ਨਸ਼ਾ ਬੰਦ ਕਰਾਉਣ ਦੀਆਂ ਗੱਲਾਂ ਕਰਦੇ ਆ, ਬੀੜੀ ਤੱਕ ਬੰਦ ਕਰਾਉਣ ਦੀਆਂ ਗੱਲਾਂ ਕਰਦੇ ਆ, ਹੁਣ ਉਹਨਾਂ ਦੇ ਭਰਾਵੋ ਉਹ ਮਤਲਬ ਆਪਦੇ ਰਿਸ਼ਤੇਦਾਰਾਂ ਨੂੰ ਸਮਝਾ ਦਿਓ ਵੀ ਆਪਦਾ ਉਹ ਵੀਡੀਓਗ੍ਰਾਫੀ ਕੋਈ ਹੋਰ ਤਾਂ ਨਾ ਹੋਵੇ। ਹੁਣ ਤੁਸੀਂ ਵੀਡੀਓ ਦੇ ਨਾਲ ਨਾਲ ਰਹਿਣਾ ਵੀ ਅਸੀਂ ਭਾਈ ਆਹ ਸਹੀ ਤਰ੍ਹਾਂ ਤੇ ਫਿਰਦੇ ਆ, ਅਸੀਂ ਆਹ ਚੱਲਦੇ ਆ ਜੀ, ਅਸੀਂ ਉਹ ਕਰਦੇ ਆ। ਇਹ ਚੀਜ਼ ਨੋਟ ਰੱਖੋ। ਤੇ ਜੇਕਰ ਮੈਂ ਕੋਈ ਗੱਲ ਗਲਤ ਕਹੀ ਹੋਵੇ, ਉਹਦੇ ਵਾਸਤੇ ਮਾਫੀ ਚਾਹੁੰਦਾ। ਜਿਹੜੀਆਂ ਗੱਲਾਂ ਮੇਰੇ ਨਾਲ ਬੀਤੀਆਂ ਸੀ, ਜਦੋਂ ਮੇਰੇ ਪਰਚੇ ਦੌਰਾਨ ਮੈਂ ਤੁਹਾਨੂੰ ਦੱਸੀਆਂ, ਹਲੇ ਬਹੁਤ ਸਾਰੀਆਂ ਗੱਲਾਂ ਪਈਆਂ ਜਿਹੜੀਆਂ ਮੈਂ ਦੱਸ ਨਹੀਂ ਰਿਹਾ, ਕਿਉਂਕਿ ਮੈਨੂੰ ਕਿਹਾ ਵੀ ਚੁੱਪ ਚੁੱਪ ਚੁੱਪ, ਬਸ ਮੈਨੂੰ ਇੱਥੇ ਹੀ ਕਿਹਾ ਗਿਆ ਚੁੱਪ ਚੁੱਪ ਚੁੱਪ, ਪਰ ਮੈਂ ਦੱਸਣੀਆਂ ਜ਼ਰੂਰ ਆ। ਯਾਦ ਰੱਖਿਆ ਜੇ, ਸੱਚ ਆ ਲੋਕਾਂ ਸਾਹਮਣੇ ਲਿਆ ਕੇ ਛੱਡਾਂਗੇ।